YouTube channel Learning Lab for Study. ਅੱਜ ਦੀ ਵੀਡੀਓ ਆ BA 3rd semester Guru Nanak Dev University ਦੇ ਸਟੂਡੈਂਟਸ ਦੇ ਲਈ। ਮੈਂ ਸਪੈਸ਼ਲੀ ਵੀਡੀਓ ਬਣਾਉਂਦੀ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਲਈ। ਜੇਕਰ ਫਿਰ ਵੀ ਕਿਸੇ ਬੱਚੇ ਨੇ ਟੌਪਿਕ ਸਪੈਸ਼ਲ ਡਿਸਕਸ ਕਰਵਾਉਣਾ ਹੈ ਕਿਸੇ ਸਬਜੈਕਟ ਦਾ, ਜਿੱਦਾਂ ਕਿ ਹੁਣ ਮੈਂ ਸੋਸ਼ੀਓਲੋਜੀ ਦਾ ਵੀ ਜਿਹੜਾ ਆ ਸ਼ੁਰੂ ਕਰਾਂਗੀ ਸਿਲੇਬਸ ਕਵਰ ਕਰਵਾਉਣਾ, ਪਰ ਅੱਜ ਦੀ ਵੀਡੀਓ ਜਿਹੜੀ ਹੈ ਇਹ BA 3rd semester Punjabi elective ਦੇ ਉੱਤੇ। ਇਸ ਵਿਸ਼ੇ ਦਾ ਨਾਮ ਹੈ ਵਾਰ, ਠੀਕ ਹੈ। ਗ੍ਰਾਮਰ ਟੌਪਿਕ ਜਿਹੜਾ ਆਪਾਂ ਡਿਸਕਸ ਕਰਾਂਗੇ, because grammar ਦੇ ਵਿੱਚੋਂ 40 ਮਾਰਕਸ ਦਾ ਪੇਪਰ ਆਉਣਾ ਹੈ। ਹਾਲਾਂਕਿ ਇਸ ਵਾਰ ਰੀਡਰ ਵੀ ਜਿਹੜੀ ਆ ਕੁਝ ਜ਼ਿਆਦਾ ਸੀ, ਬਟ ਉਹ ਜ਼ਿਆਦਾ ਲੈਂਥੀ ਹੁੰਦਾ ਪਿਆ ਸੀ, ਤਾਂ ਮੇਰਾ ਇਰਾਦਾ ਹੈ ਕਿ ਆਪਾਂ ਪਹਿਲੇ ਗ੍ਰਾਮਰ ਡਿਸਕਸ ਕਰ ਲਈਏ, ਠੀਕ ਹੈ। ਸਭ ਤੋਂ ਪਹਿਲਾ ਟੌਪਿਕ ਆ ਸਾਹਿਤ ਦੇ ਰੂਪ ਦੇ ਵਿੱਚ ਵਾਰ। ਵਾਰ ਤੋਂ ਬਾਅਦ ਆਪਾਂ ਡਿਸਕਸ ਕਰਾਂਗੇ ਕਿੱਸਾ ਨੈਕਸਟ ਵੀਡੀਓ ਦੇ ਵਿੱਚ। ਉਸ ਤੋਂ ਨੈਕਸਟ ਵੀਡੀਓ ਦੇ ਵਿੱਚ ਕਾਫੀ ਜੰਗਨਾਮਾ ਜਿਹੜਾ ਹੈ ਆਪਾਂ ਡਿਸਕਸ ਕਰਾਂਗੇ। ਹਰ ਇੱਕ ਵੀਡੀਓ ਦੇ ਵਿੱਚ ਟੌਪਿਕ ਨੂੰ ਵਿਸਥਾਰਪੂਰਵਕ ਜਾਣਾਂਗੇ। ਤਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲੀ ਗੱਲ ਹੈ ਕਿ ਵਾਰ ਹੁੰਦੀ ਕੀ ਹੈ। ਵਾਰ ਦੀ ਪ੍ਰਭਾਸ਼ਾ ਦੀ ਜੇਕਰ ਗੱਲ ਕੀਤੀ ਜਾਵੇ, ਵਾਰ ਕੀ ਆ? ਵਾਰ ਪੰਜਾਬੀ ਸਾਹਿਤ ਦੇ ਪੁਰਾਤਨ ਪ੍ਰਮੁੱਖ ਕਾਵਿ ਰੂਪਾਂ ਦੇ ਵਿੱਚੋਂ ਇੱਕ ਆ। ਵਾਰ ਕੀ ਹੁੰਦੀ ਆ? ਕਾਵਿ ਰੂਪ ਦੇ ਹੁੰਦਾ ਆ, ਯਾਨੀ ਕਿ ਇੱਕ ਕਵਿਤਾ ਜਿਹੜੀ ਹੁੰਦੀ ਆ, ਇੱਕ ਕਵਿਤਾ ਦੇ ਰੂਪ ਦੇ ਵਿੱਚ ਆਉਂਦੀ ਆ, ਠੀਕ ਹੈ। ਵਾਰ ਸ਼ਬਦ ਦੇ ਅਰਥਾਂ ਸੰਬੰਧੀ ਕਈ ਵਿਚਾਰ ਜਿਹੜੇ ਨੇ ਉਹ ਪ੍ਰਗਟ ਕੀਤੇ ਜਾਂਦੇ ਨੇ, ਜਿਵੇਂ ਕਿ ਵਾਰ ਦਾ ਮਤਲਬ ਕੀ ਹੁੰਦਾ? ਹਮਲਾ ਕਰਨਾ ਵੀ ਹੋ ਸਕਦਾ ਆ, ਵਾਰ ਚੜਾਉਣਾ ਵੀ ਹੋ ਸਕਦਾ ਹੈ, ਬਦਲਾ ਲੈਣਾ ਵੀ ਹੋ ਸਕਦਾ ਹੈ, ਬੂਹਾ ਬੰਦ ਕਰਨਾ ਵੀ ਹੋ ਸਕਦਾ ਆ, ਇਹ ਵੀ ਹੋ ਸਕਦਾ ਆ ਕਿ ਕੋਈ ਵਾਰਤਾ ਸੁਣਾਉਂਦਾ ਪਿਆ ਹੋਵੇ, ਇਹ ਵੀ ਹੋ ਸਕਦਾ ਹੈ ਕਿ ਕੋਈ ਕਿਸੇ ਤੋਂ ਵਾਰੇ ਵਾਰੇ ਜਾਂਦਾ ਪਿਆ ਹੋਵੇ, ਰੋਕ ਪਾਉਣਾ ਦਿਨ ਦਾ ਨਾਮ ਹੀ ਹੋ ਸਕਦਾ, ਜਿਵੇਂ ਸੋਮਵਾਰ, ਮੰਗਲਵਾਰ। ਪਰ ਜੇਕਰ ਵਾਰ ਦੀ ਗੱਲ ਕੀਤੀ ਜਾਵੇ, ਵਾਰ ਪੰਜਾਬੀ ਸਾਹਿਤ ਦਾ ਇੱਕ ਖਾਸ ਲੋਕ ਸੰਗੀਤਕ ਅਤੇ ਕਵਿਤਾ ਰੂਪ ਹੈ, ਜੋ ਮੁੱਖ ਤੌਰ ਤੇ ਕੀ ਆ, ਵੀਰ ਰਸ, ਧਾਰਮਿਕ ਭਾਵਨਾਵਾਂ ਅਤੇ ਲੋਕ ਸਾਹਿਤ ਨੂੰ ਪ੍ਰਗਟ ਕਰਨ ਲਈ ਵਰਤਿਆ ਜਾਂਦਾ ਹੈ। ਯਾਨੀ ਕਿ ਵਾਰ ਦੀ ਵਰਤੋਂ ਕਿੱਥੇ ਹੁੰਦੀ ਹੈ? ਲੋਕ ਸਾਹਿਤ ਨੂੰ ਪ੍ਰਗਟ ਕਰਨ ਲਈ ਵਰਤਿਆ ਜਾਂਦਾ ਹੈ। ਇਹ ਕੀ ਆ? ਇੱਕ ਵਿਰਤਾਂਤਕ ਕਵਿਤਾ ਹੁੰਦੀ ਹੈ, ਯਾਨੀ ਕਿ ਜਿਹੜਾ ਕਵਿਤਾ ਦਾ ਕੰਟੈਂਟ ਹੁੰਦਾ, ਜਿਹੜਾ ਕਵਿਤਾ ਦਾ ਮੇਨ ਵਿਸ਼ਾ ਹੁੰਦਾ ਆ, ਉਸ ਨੂੰ ਵਿਸਥਾਰ ਪੂਰਵਕ ਜਿਹੜਾ ਆ ਦਰਸਾਇਆ ਜਾਂਦਾ ਆ, ਜਿਸ ਵਿੱਚ ਕੀ ਹੁੰਦਾ ਹੈ, ਕਿਸੇ ਯੋਧੇ ਜਾਂ ਫਿਰ ਸੂਰਮਾ ਜਿਹੜਾ ਹੁੰਦਾ ਆ, ਕਿਸੇ ਧਾਰਮਿਕ ਘਟਨਾ ਜਾਂ ਲੋਕ ਗਾਥਾ ਨੂੰ ਗਾਇਆ ਜਾਂਦਾ ਆ। ਯਾਨੀ ਕਿ ਜੇਕਰ ਗੱਲ ਕੀਤੀ ਜਾਵੇ, ਵਾਰ ਦਾ ਵਿਸ਼ਾ ਕੀ ਹੁੰਦਾ ਆ ਅਤੇ ਰੂਪ ਸਾਹਿਤ ਦੇ ਦੂਜੇ ਰੂਪਾਂ ਨਾਲੋਂ ਭਿੰਨ ਹੁੰਦਾ, ਇਹਨਾਂ ਦੀ ਗੁਣਾਂ ਦੀ ਸਫਲਤਾ ਕੀ ਹੁੰਦੀ ਆ, ਇਹ ਕਿਸੇ ਵਾਰ ਨੂੰ ਸਫਲ ਬਣਾਉਂਦੀ ਹੈ, ਠੀਕ ਹੈ। ਵਾਰ ਦਾ ਨਾਇਕ ਜਿਹੜਾ ਹੁੰਦਾ ਕੋਈ ਪ੍ਰਸਿੱਧ ਇਤਿਹਾਸਿਕ ਸੂਰਮਾ ਹੁੰਦਾ ਆ, ਕੌਮ ਧਰਮ ਤੇ ਪਰਉਪਕਾਰ ਕਰਨ ਲਈ ਰਨ ਵਿੱਚ ਜਿੱਤਦਾ ਜਾਂ ਸ਼ਹੀਦ ਹੁੰਦਾ, ਯਾਨੀ ਕਿ ਸ਼ਹੀਦਾਂ ਦੇ ਉੱਤੇ ਹੋ ਸਕਦੀਆਂ ਨੇ, ਕੋਈ ਇਤਿਹਾਸਿਕ ਸੂਰਮਾ ਕੌਮ ਧਰਮ ਦੇ ਉੱਤੇ ਪਰਉਪਕਾਰ ਕਰਨ ਵਾਲਾ, ਠੀਕ ਹੈ। ਵਾਰ ਦਾ ਨਾਇਕ ਕੀ ਆ? ਮਿਥਿਹਾਸਿਕ ਵਿਅਕਤੀ ਵੀ ਹੋ ਸਕਦਾ ਆ ਕੋਈ, ਠੀਕ ਹੈ। ਵਾਰ ਵਿੱਚ ਲੋਕ ਗੀਤਾਂ ਦੀ ਤਰ੍ਹਾਂ ਸੁਰ, ਲੈਅ ਤੇ ਛੰਦ ਹੁੰਦੇ ਨੇ, ਜੋ ਗਾਇਕੀ ਲਈ ਉਚਿਤ ਬਣਾਉਂਦੇ ਨੇ। ਯਾਨੀ ਕਿ ਵਾਰ ਨੂੰ ਕਿੰਨੀ ਹੇਕ ਦੇ ਨਾਲ ਗਾਉਣਾ ਆ, ਕਿਸ ਭਾਸ਼ਾ ਦੇ ਵਿੱਚ ਗਾਉਣਾ ਆ, ਮਿਠਾਸ ਦੇ ਨਾਲ ਗਾਉਣਾ ਆ ਜਾਂ ਫਿਰ ਜੋਸ਼ ਦੇ ਨਾਲ ਗਾਉਣਾ ਹੈ, ਇਹ ਕੀ ਆ, ਵਾਰ ਨੂੰ ਖਾਸ ਬਣਾਉਂਦੇ ਨੇ। ਸੰਖੇਪ ਜੇਕਰ ਪ੍ਰਭਾਸ਼ਾ ਦੀ ਗੱਲ ਕੀਤੀ ਜਾਵੇ, ਜਿਸ ਕਾਵਿ ਰੂਪ ਦੇ ਵਿੱਚ ਕਿਸੇ ਇਤਿਹਾਸਿਕ, ਧਾਰਮਿਕ ਜਾਂ ਲੋਕ ਪ੍ਰਸੰਗ ਦੀ ਕਥਾ ਨੂੰ ਗਾਇਕੀ ਦੇ ਰੂਪ ਵਿੱਚ ਪੇਸ਼ ਕੀਤਾ ਜਾਵੇ, ਉਸ ਨੂੰ ਕੀ ਬੋਲਦੇ ਹਾਂ ਆਪਾਂ? ਵਾਰ ਕਹਿੰਦੇ ਹਾਂ। ਜਿਸ ਕਾਵਿ ਰੂਪ ਦੇ ਵਿੱਚ ਕਿਸੇ ਇਤਿਹਾਸਿਕ ਜਾਂ ਧਾਰਮਿਕ ਜਾਂ ਲੋਕ ਪ੍ਰਸੰਗ, ਯਾਨੀ ਕਿ ਇਤਿਹਾਸਿਕ ਵੀ ਹੋ ਸਕਦੀ ਹੈ, ਕਿਸੇ ਧਰਮ ਦੇ ਨਾਲ ਜੁੜੀ ਵੀ ਹੋ ਸਕਦੀ ਹੈ ਜਾਂ ਫਿਰ ਮਿਥਿਹਾਸਿਕ ਵੀ ਹੋ ਸਕਦੀ ਹੈ, ਉਸ ਕਥਾ ਨੂੰ ਇੱਕ ਕਵਿਤਾ ਦੇ ਰੂਪ ਵਿੱਚ, ਇੱਕ ਗਾਇਕੀ ਦੇ ਰੂਪ ਦੇ ਵਿੱਚ ਪੇਸ਼ ਕਰਨਾ, ਉਸ ਨੂੰ ਕੀ ਬੋਲਦੇ ਹਾਂ? ਵਾਰ ਬੋਲਦੇ ਹਾਂ। ਵਾਰ ਦੀ ਪ੍ਰਕਿਰਤੀ ਕੀ ਹੁੰਦੀ ਆ? ਠੀਕ ਹੈ, ਨੇਚਰ ਕੀ ਹੁੰਦਾ ਆ? ਵਾਰ ਦੀ ਪ੍ਰਕਿਰਤੀ ਇਸ ਦੇ ਵਿਸ਼ੇ, ਰੂਪ ਅਤੇ ਭਾਵ ਪ੍ਰਗਟ ਦੇ ਉੱਤੇ ਆਧਾਰਿਤ ਹੁੰਦੀ ਹੈ। ਪਹਿਲੀ ਕੀ ਹੈ ਇਸ ਦੀ ਪ੍ਰਕਿਰਤੀ ਆ ਕਿ ਲੋਕ ਧਾਰਾ ਦੇ ਨਾਲ ਜੁੜੀ ਹੁੰਦੀ ਆ। ਵਾਰ ਲੋਕਾਂ ਦੀ ਭਾਸ਼ਾ, ਸੰਸਕਾਰ ਤੇ ਇਤਿਹਾਸ ਨੂੰ ਦਰਸਾਉਂਦੀ ਆ। ਪਿੰਡਾਂ ਦੇ ਮੇਲੇ, ਧਾਰਮਿਕ ਸਮਾਗਮਾਂ ਦੇ ਵਿੱਚ ਵਾਰਾਂ ਦਾ ਗਾਇਨ ਕੀਤਾ ਜਾਂਦਾ ਹੈ। ਹੁਣ ਜੇਕਰ ਗੱਲ ਕੀਤੀ ਜਾਵੇ, ਵਾਰ ਲੋਕਧਾਰਾ ਦੇ ਨਾਲ ਜੁੜੀ ਹੁੰਦੀ ਆ। ਜੇਕਰ ਤੇ ਵਾਰ ਇਤਿਹਾਸਿਕ ਆ ਤਾਂ ਇਤਿਹਾਸਿਕ ਸਮਾਗਮਾਂ, ਧਾਰਮਿਕ ਸਮਾਗਮਾਂ ਦੇ ਵਿੱਚ ਗਾਇਨ ਕੀਤੀ ਜਾਂਦੀ ਆ। ਪਿੰਡਾਂ ਦੇ ਮੇਲੇ ਦੇ ਵਿੱਚ ਜ਼ਿਆਦਾਤਰ ਮਿਥਿਹਾਸਿਕ ਜਿਹੜੀਆਂ ਨੇ ਉਹ ਵਾਰਾਂ ਦਾ ਜਿਹੜਾ ਆ ਉਹ ਜ਼ਿਕਰ ਹੁੰਦਾ ਆ। ਵੀਰ ਰਸ ਦਾ ਪ੍ਰਮੁੱਖ ਸਥਾਨ ਹੁੰਦਾ। ਅਕਸਰ ਵਾਰਾਂ ਦੇ ਵਿੱਚ ਯੋਧਿਆਂ ਦੀ ਬਹਾਦਰੀ, ਕੁਰਬਾਨੀ ਅਤੇ ਧਾਰਮਿਕ ਯੁੱਧਾਂ ਦਾ ਵਰਣਨ ਹੁੰਦਾ ਹੈ, ਕਿਉਂਕਿ ਵਾਰ ਜਿਹੜੀ ਹੈ ਜੋਸ਼ ਭਰੀ ਦੇ ਨਾਲ ਗਾਈ ਜਾਂਦੀ ਹੈ। ਧਾਰਮਿਕ ਅਤੇ ਨੈਤਿਕਤਾ, ਗੁਰੂ ਸਾਹਿਬਾਨ, ਸਿੱਖ ਯੋਧੇ ਅਤੇ ਧਾਰਮਿਕ ਪ੍ਰੇਰਨਾ ਵਾਲੇ ਵਿਸ਼ੇ ਪ੍ਰਮੁੱਖ ਹੁੰਦੇ ਨੇ, ਜਿਵੇਂ ਭਾਈ ਗੁਰਦਾਸ ਜੀ ਦੀਆਂ ਵਾਰਾਂ, ਦਮਦਮੀ ਟਕਸਾਲ ਦੀਆਂ ਧਾਰਮਿਕ ਵਾਰਾਂ। ਸੰਗੀਤਮਈ ਰੂਪ, ਵਾਰਾਂ ਰਾਗਾਂ ਵਿੱਚ ਲਿਖੀਆਂ ਜਾਂਦੀਆਂ ਹਨ ਤਾਂ ਜੋ ਗਾਇਕੀ ਰਾਹੀਂ ਲੋਕਾਂ ਤੱਕ ਪਹੁੰਚ ਸਕਣ। ਠੀਕ ਹੈ। ਇਤਿਹਾਸਿਕ ਦਰਸਾਵਟ ਵੀ ਹੁੰਦੀ ਹੈ। ਕਈ ਵਾਰ ਇਤਿਹਾਸਿਕ ਯੁੱਧਾਂ ਜਾਂ ਮਹੱਤਵਪੂਰਨ ਘਟਨਾਵਾਂ ਦਾ ਸਿੱਧਾ ਵਰਣਨ ਵੀ ਜਿਹੜਾ ਆ ਉਹ ਕਰਦੀਆਂ ਨੇ। ਜਿਵੇਂ ਜੇਕਰ ਚੰਡੀ ਦੀ ਵਾਰ ਦੀ ਗੱਲ ਕੀਤੀ ਜਾਵੇ, ਇਸ ਦੇ ਵਿੱਚ ਕੀ ਸੀ? ਦੁਰਗਾ ਦੇਵੀ ਜਿਹੜੀ ਸੀ ਉਸ ਦੀ ਜਿਹੜੀ ਜੋਸ਼ ਭਰਿਆ ਸੀ ਜਾਂ ਫਿਰ ਉਸ ਦੀ ਜੋ ਵੀ ਦੁਰਗਾ ਦੇਵੀ ਦੀ ਜਿਹੜੀ ਸੀ ਉਹ ਜੋਸ਼ ਸੀ, ਉਸ ਨੂੰ ਜਿਹੜਾ ਆ ਉਹ ਜਿਹੜਾ ਆ ਕੀਤਾ ਜਾਂਦਾ। ਵਾਰ ਦੇ ਤੱਤ, ਠੀਕ ਹੈ, ਐਲੀਮੈਂਟਸ ਆਫ ਦਾ ਵਾਰ। ਵਾਰ ਨੂੰ ਪੂਰਾ ਬਣਾਉਣ ਦੇ ਲਈ ਮੁੱਖ ਤੱਤ ਕੀ ਹੁੰਦੇ ਨੇ? ਵਿਸ਼ਾ, ਧਾਰਮਿਕ ਵਿਸ਼ਾ ਹੁੰਦਾ ਹੈ, ਇਤਿਹਾਸਿਕ ਵਿਸ਼ਾ ਹੋ ਸਕਦਾ ਆ, ਯੁੱਧ ਗਾਥਾ ਜਾਂ ਲੋਕ ਗਾਥਾ ਹੋ ਸਕਦੇ ਨੇ। ਰਾਗ ਕੀ ਆ? ਵਾਰ ਅਕਸਰ ਕਿਸੇ ਰਾਗ ਵਿੱਚ ਬੱਧ ਹੁੰਦੀ ਹੈ। ਆਸਾ ਦੀ ਵਾਰ, ਸੋਰਠ ਦੀ ਵਾਰ ਹੋ ਸਕਦੀ ਆ। ਛੰਦ ਤੇ ਲੈਅ, ਲੈਅਬੱਧ ਗਾਇਕੀ ਲਈ ਜਿਹੜੀ ਆ ਛੰਦਾਂ ਦੀ ਵਰਤੋਂ ਜਿਹੜੀ ਆ ਉਹ ਕੀਤੀ ਜਾਂਦੀ ਆ। ਠੀਕ ਹੈ। ਇਸ ਤੋਂ ਬਾਅਦ ਆਉਂਦਾ ਆ ਵੀਰ ਰਸ ਤੇ ਹੋਰ ਰਸ। ਮੁੱਖ ਤੌਰ 'ਤੇ ਵੀਰ ਰਸ, ਪਰ ਕਈ ਵਾਰ ਭਗਤੀ ਰਸ ਤੇ ਕਰੁਣਾ ਰਸ ਵੀ ਜਿਹੜੇ ਨੇ, ਮਿਠਾਸ ਭਰੇ ਵੀ ਜਿਹੜੇ ਨੇ ਉਹ ਮਿਲਦੇ ਨੇ। ਦੋਹਰਾ ਤੇ ਚੌਪਈ। ਵਾਰਾਂ ਵਿੱਚ ਕੀ ਹੁੰਦਾ ਹੈ? ਅਕਸਰ ਦੋਹਰੇ, ਦੋ ਲਾਈਨਾਂ ਵਾਲੇ ਬੰਦ ਵੀ ਹੋ ਸਕਦੇ ਨੇ। ਇਹ ਯਾਨੀ ਕਿ ਹੋ ਸਕਦਾ ਕਿ ਪਹਿਲੀ ਲਾਈਨ ਤੋਂ ਬਾਅਦ ਉਹ ਜਿਹੜੀ ਦੂਸਰੀ ਲਾਈਨ ਆ, ਉਹ ਸੇਮ ਤੁਕਬੰਦੀ, ਰਾਈਮਿੰਗ ਹੋਵੇ। ਕਈ ਵਾਰ ਚਾਰ ਲਾਈਨਾਂ ਵਾਲੇ ਬੰਦ ਹੁੰਦੇ ਨੇ। ਨੈਤਿਕ ਸਿੱਖਿਆ। ਵਾਰਾਂ ਦੇ ਅੰਤ ਦੇ ਵਿੱਚ ਅਕਸਰ ਕੀ ਆ, ਲੋਕਾਂ ਨੂੰ ਸੱਚ, ਧਰਮ, ਹਿੰਮਤ ਅਤੇ ਭਾਈਚਾਰੇ ਨੂੰ ਜਿਹੜੀ ਆ ਸਿੱਖ ਦਿੱਤੀ ਜਾਂਦੀ ਹੈ। ਇਸ ਦੇ ਵਿੱਚ ਪਾਤਰ ਚਿੱਤਰਨ ਜ਼ਰੂਰੀ ਹੁੰਦਾ ਆ, ਵਾਤਾਵਰਨ ਜ਼ਰੂਰੀ ਹੁੰਦਾ ਹੈ। ਛੰਦਾਬੰਦੀ ਦੀ ਜੇਕਰ ਗੱਲ ਕੀਤੀ ਜਾਵੇ, ਇੱਥੇ ਛੰਦ ਤੇ ਲੈਅ ਦੀ ਜਿਹੜੀ ਗੱਲ ਹੋਈ ਸੀ, ਛੰਦਬੰਦੀ ਦਾ ਮਤਲਬ ਹੁੰਦਾ ਆ ਕਿ ਵਾਰ ਪੌੜੀਆਂ ਦੇ ਵਿੱਚ ਲਿਖੇ ਜਾਂਦੇ ਨੇ, ਜੋ ਮਾਤਰਾ ਅਤੇ ਤੁਕਾਂ ਦੇ ਘਾਟੇ ਵਾਧੇ ਨਾਲ ਕਈ ਪ੍ਰਕਾਰ ਦੀ ਹੋ ਜਾਂਦੀ ਹੈ। ਪੌੜੀ ਰੂਪ ਕਮਾਨ ਵਿੱਚ ਜੜੇ ਹੋਏ ਜਿਹੜੇ ਨੇ ਤਿੱਖੇ ਤੀਰਾਂ ਵਾਂਗ ਚੱਲਦੇ ਨੇ। ਇਸ ਪ੍ਰਕਾਰ ਵਾਰ ਦੇ ਜੰਗੀ ਵਾਤਾਵਰਨ ਨੂੰ ਹੋਰ ਵੀ ਪ੍ਰਭਾਵਸ਼ਾਲੀ ਜਿਹੜਾ ਆ ਉਹ ਬਣਾ ਦਿੰਦੇ ਨੇ। ਠੀਕ ਹੈ, ਇਸੇ ਕਾਰਨ ਕੀ ਹੁੰਦਾ, ਸਫਲ ਵਾਰਾਂ ਦੀ ਰਚਨਾ ਪੌੜੀ ਵਿੱਚ ਹੀ ਹੁੰਦੀ ਹੈ ਅਤੇ ਨਿਸ਼ਾਨੀ ਤੇ ਸਰਖੰਡੀ ਛੰਦ ਵਾਰ ਦੀਆਂ ਪੌੜੀਆਂ ਦੀ ਰਚਨਾ ਲਈ ਬਹੁਤ ਜਿਹੜੇ ਨੇ ਢੁਕਵੇਂ ਜਿਹੜੇ ਨੇ ਉਹ ਮੰਨੇ ਜਾਂਦੇ ਨੇ। ਬੋਲੀ ਕੀ ਹੁੰਦੀ ਆ? ਬੋਲੀ ਕੀ ਹੁੰਦੀ ਆ? ਬੜੀ ਅਨੋਖੀ ਕਿਸਮ ਦੀ ਹੁੰਦੀ ਹੈ। ਕਈ ਵਾਰ ਕੀ ਆ, ਵਾਰ ਦੇ ਲਿਖਾਰੀ ਨੂੰ ਬੋਲੀ ਦੇ ਗੁਣ ਇਕੱਠੇ ਵਰਤਣੇ ਜਾਂ ਲਿਆਉਣੇ ਚਾਹੀਦੇ ਨੇ। ਗੁਣ ਕਿਹੜੇ ਹੁੰਦੇ ਨੇ? ਮਿਠਾਸ, ਜੋਸ਼ ਤੇ ਸਰਲਤਾ। ਜਿਹੜੀ ਵਾਰ ਦੇ ਵਿੱਚ ਤਿੰਨ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਤੇ ਵਾਰ ਨੂੰ ਕੀ ਨੇ ਹੋਰ ਜਿਹੜਾ ਹੈ ਵਧੀਆ ਬਣਾਉਂਦੀਆਂ ਨੇ। ਉਦਾਹਰਨਾਂ ਦੀ ਜੇਕਰ ਗੱਲ ਕੀਤੀ ਜਾਵੇ, ਉਦਾਹਰਨਾਂ ਜਿਹੜੀਆਂ ਨੇ ਉਹ ਜ਼ਰੂਰੀ ਲਿਖਣੀਆਂ ਹੁੰਦੀਆਂ ਨੇ, ਪਤਾ ਲੱਗ ਜਾਂਦਾ, ਸਪਸ਼ਟ ਹੋ ਜਾਂਦਾ ਹੈ ਕਿ ਟੌਪਿਕ ਜਿਹੜਾ ਹੈ ਕਲੀਅਰ ਆ। ਭਾਈ ਗੁਰਦਾਸ ਜੀ ਦੀਆਂ ਵਾਰਾਂ ਜਿਹੜੀਆਂ ਨੇ ਸਿੱਖ ਧਰਮ ਦੀ ਵਿਆਖਿਆ ਤੇ ਪ੍ਰਚਾਰ ਕਰਦੀਆਂ ਨੇ। ਤੇ ਵਾਰਾਂ ਦੀ ਜਿਹੜੀ ਆ, ਇਹਨਾਂ ਵਾਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਗੁਣ ਔਗਣ, ਸੁੱਖ ਦੁੱਖ, ਉਪਕਾਰ ਪਰਉਪਕਾਰ ਦੀ, ਗੁਰਮੁਖ ਮਨਮੁਖ, ਝੂਠ ਸੱਚ ਦੇ ਜਿਹੜੇ ਯੁੱਧ ਜਿਹੜੇ ਨੇ ਉਹ ਦਰਸਾਏ ਗਏ ਨੇ। ਆਸਾ ਦੀ ਵਾਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਗੁਰੂ ਨਾਨਕ ਦੇਵ ਜੀ ਤੇ ਗੁਰੂ ਅੰਗਦ ਦੇਵ ਜੀ ਦੀ ਬਾਣੀ ਆ। ਚੰਡੀ ਦੀ ਵਾਰ ਜਿਹੜੀ ਆ ਵੀਰ ਰਸ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖੀ ਗਈ, ਵੀਰ ਰਸ ਦਾ ਜਿਹੜਾ ਸ਼ਾਨਦਾਰ ਉਦਾਹਰਣ ਹੈ। ਠੀਕ ਹੈ, ਇਹ ਸੀ ਵਾਰ ਦਾ ਪੂਰਾ ਟੌਪਿਕ। ਹੋਪਫੁਲੀ ਅੱਜ ਦੀ ਵੀਡੀਓ ਜਿਹੜੀ ਆ ਤੁਹਾਨੂੰ ਇੱਕਦਮ ਕਲੀਅਰ ਹੋਵੇਗੀ। ਜੇਕਰ ਕਿਸੇ ਪ੍ਰਕਾਰ ਦਾ ਡਾਊਟ ਰਹਿ ਜਾਂਦਾ, ਮੇਰੇ ਸਮਝਣ ਦੇ ਵਿੱਚ, ਸਮਝਾਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਸਟੇਕ ਰਹਿ ਜਾਂਦੀ ਹੈ, ਤੇ ਬੱਚਾ ਜੀ ਨੀਚੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮੈਂ ਆਪਣੀ ਗਲਤੀ ਜਿਹੜੀ ਆ ਵਾਪਸ ਜਿਹੜਾ ਹੈ ਨੈਕਸਟ ਵੀਡੀਓ ਦੇ ਵਿੱਚ ਨਹੀਂ ਕਰਾਂਗੀ। ਐਂਡ ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇਸ ਚੈਨਲ ਦੇ ਉੱਤੇ ਤੁਹਾਨੂੰ ਸਟੱਡੀ ਟਿਪਸ, GNDU related updates ਸਭ ਕੁਝ ਇਸ ਚੈਨਲ ਦੇ ਉੱਤੇ ਪ੍ਰੋਵਾਈਡ ਹੋ ਜਾਏਗਾ। ਜੇਕਰ ਕਿਸੇ ਤਰ੍ਹਾਂ ਦੀ ਸੁਜੈਸ਼ਨ ਆ, ਉਹ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thanks for watching. Keep learning, keep focused, keep growing.